Sir Inder sir Inderjit Singh ji Khanna.
ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੰਚ ਤੇ ਵਿਰਾਜਮਾਨ ਮੇਰੇ ਲੋਕ ਸਭਾ ਦਾ election ਜਿਹੜਾ ਇੱਕ ਜੂਨ ਨੂੰ ਹੋਣਾ ਹੈ, ਜਨ ਸੰਵਾਦ ਨੂੰ ਸੰਬੋਧਨ ਕਰਦੇ ਹੋਏ ਸਾਡੇ ਪੰਜਾਬ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ।
ਦਾ ਅਮਰਜੀਤ ਸਿੰਘ ਜੀ ਕਲਸੀ ਜਿਹੜੇ ਕਿ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਦੀ ਕੌਮ ਹੈ ਅਤੇ ਸਵਰਨਕਾਰ ਬਰਾਦਰੀ ਨੂੰ ਬਹੁਤ ਮਾੜੇ।
election ਦੇ ਦੌਰਾਨ ਜੋ ਆਪ ਸਭ ਨੂੰ ਪਤਾ ਹੀ ਹੈ।
ਉਹ ਮੁੱਖੀ ਰੀਜ਼ਨ ਹੋ ਗਿਆ। ਮੈਂ ਮੇਰੇ ਸਾਰੇ ਜਲੰਧਰ ਤੋਂ ਸਮਾਜ ਨਹੀਂ, ਸਮਾਜ ਹੈ ਮੇਰੇ ਵਾਸਤੇ ਰਿਸ਼ਤੇਦਾਰ ਬਾਅਦ ਚ ਹੈ। ਜੇ ਮੇਰਾ ਸਮਾਜ ਹੀ ਨਹੀਂ ਸੇਫ ਰਹੇਗਾ ਤਾਂ ਅਸੀਂ ਕਿੱਥੇ ਰਵਾਂਗੇ? ਜੇ ਅਸੀਂ ਹੁਣ ਨਹੀਂ ਮੁੱਦਾ ਚੁੱਕਿਆ, ਇਹ ਸਲਾਹ ਕਰਕੇ ਬੈਠ ਕੇ ਆਪਾਂ ਫੈਸਲਾ ਨਹੀਂ ਲਿੱਤਾ, ਤੇ ਆਉਣ ਵਾਲੇ ਬੱਚਿਆਂ ਨੂੰ ਕੋਈ ਵੀ ਆਪਾਂ ਨੂੰ ਸਕੂਲ ਦੇ ਅੰਦਰ, ਕਾਲਜ ਦੇ ਅੰਦਰ ਗੋਲੀਬਾਰ ਗੋਲੀ ਕਰਦੇ।
ਅੱਜ ਦੀ ਜਿਹੜੀ ਮੀਟਿੰਗ ਹੈ, ਸਰਦਾਰ ਇੰਦਰਜੀਤ ਸਿੰਘ ਬੱਬੂ ਜੀ ਉਹਨਾਂ ਦੀ ਅਗਵਾਈ ਵਿੱਚ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਦੀ ਰਾਮਗੜ੍ਹੀਆ, ਵਿਸ਼ਵਕਰਮਾ, ਸੁਨਿਆਰ, ਸਾਰੇ ਸਮਾਜ ਦੀ ਇਕੱਠੀ ਇਕੱਤਰ ਕਰਕੇ ਮੀਟਿੰਗ ਕੀਤੀ ਹੈ, ਜੋ ਕਿ ਪਿਛਲੇ ਦਿਨੇ ਅ, ਭੁੱਲਰ ਸਾਹਿਬ ਜਿਹੜੇ ਇੱਥੇ ਦੇ ਪ੍ਰੈਜ਼ੈਂਟ ਐਮ ਐਲ ਏ ਹੈਗੇ ਨੇ ਔਰ ਕੈਬਨਿਟ ਮਿਨਿਸਟਰ ਹੈਗੇ ਨੇ, ਉਹਨਾਂ ਨੇ ਜੋ ਮੰਦਭਾਗੀ ਭਾਸ਼ਾ ਸਾਡੇ ਵਾਸਤੇ ਇਸਤੇਮਾਲ ਕੀਤੀ ਸੀ, ਉਹਨੂੰ ਲੈ ਕੇ ਇਕੱਠ ਕੀਤਾ ਗਿਆ ਔਰ ਅੱਜ ਡਿਸੀਜਨ ਲਿੱਤਾ ਗਿਆ ਕਿ ਕਮੇਟੀ ਬਣਾਵਾਂਗੇ ਇਹਦੇ ਵਾਸਤੇ ਔਰ ਉਹਦੇ ਉੱਤੇ ਜੋ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਵੀ ਕਰਾਂਗੇ, ਨਹੀਂ ਤੇ ਅਸੀਂ ਇਹਦਾ ਖੁੱਲ੍ਹ ਕੇ ਵਿਰੋਧ ਕਰਾਂਗੇ। ਜਿੱਥੇ ਪੰਜਾਬ ਦੀ ਤੇਰਾਂ ਸੀਟਾਂ ਤੇ ਅਸੀਂ ਖੁੱਲ੍ਹ ਕੇ ਵਿਰੋਧ ਕਰਾਂਗੇ, ਉੱਥੇ ਹੀ ਦਿੱਲੀ ਦੀ ਜਿਹੜੀਆਂ ਸੱਤ ਸੀਟਾਂ ਨੇ, ਉੱਥੇ ਵੱਖ-ਵੱਖ ਇਲਾਕਿਆਂ 'ਚ ਜਾ ਕੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਾਂਗੇ। ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਹਾਂ, ਇਹਨਾਂ ਦੇ ਡਿਸੀਜਨ ਦੇ ਖਿਲਾਫ ਹਾਂ। ਇਹ ਡਿਸੀਜਨ ਉਹਨਾਂ ਨੂੰ ਲੈਣਾ ਪਏਗਾ ਕਿਸੇ ਵੀ ਕੰਡੀਸ਼ਨ ਤੇ।
ਜਿਹੜਾ ਪਿਛਲੇ ਦਿਨੀ ਸਾਡੇ ਇੱਥੋਂ ਦੇ ਜਿਹੜੇ ਐਮਪੀ, ਜਿਹੜੇ ਕੈਂਡੀਡੇਟ ਬਣੇ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਓ ਬੀ ਸੀ ਸਮਾਜ ਬਾਰੇ ਬਹੁਤ ਘਟੀਆ ਲਫ਼ਜ਼ ਬੋਲੇ ਔਰ ਸਮਾਜ ਦੇ ਲੋਕਾਂ ਨੂੰ ਬਹੁਤ ਵੱਡੀ ਜਿਹਦੀ ਹੈ ਠੇਸ ਪਹੁੰਚੀ ਹੈ। ਉਹਦੇ ਵਿਰੋਧ ਦੇ ਵਿੱਚ ਰੋਸ ਦੇ ਵਜੋਂ ਅੱਜ ਜਿਹੜਾ ਇਕੱਠ ਹੈ ਇਹ ਇੱਥੇ ਕੀਤਾ ਗਿਆ ਔਰ ਬਹੁਤ ਹੀ ਦਿੱਲੀ ਤੋਂ ਲੈ ਕੇ ਸਾਰੇ ਪੰਜਾਬ ਦੇ ਨੁਮਾਇੰਦੇ ਇਹਦੇ ਵਿੱਚ ਪਹੁੰਚੇ ਹਨ, ਕਿਉਂਕਿ ਉਸ ਇਨਸਾਨ ਦੀ ਮਾਨਸਿਕਤਾ ਦਾ ਪਤਾ ਲੱਗਾ ਹੈ ਕਿ ਉਹਦੀ ਸੋਚ ਕੀ ਹੈ, ਉਹਦੇ ਮਨਾਂ ਵਿੱਚ ਕੀ ਹੈ, ਕਿੰਨੀ ਨਫ਼ਰਤ ਹੈ ਓ ਬੀ ਸੀ ਸਮਾਜ ਦੇ ਲਈ। ਉਹਦੇ ਲਈ ਅੱਜ ਇਹ ਇਕੱਠ ਨੇ ਫੈਸਲਾ ਕੀਤਾ ਹੈ ਕਿ ਅਸੀਂ ਸਾਰੇ ਉਹਦਾ ਬਾਈਕਾਟ ਕਰਾਂਗੇ ਇੱਕ ਕਮੇਟੀ ਬਣੇਗੀ, ਜਿਹੜੀ ਅਸੀਂ ਇਹਦੇ ਵਿਰੁੱਧ ਹਾਈ ਕੋਰਟ 'ਚ ਵੀ ਜਾ ਰਹੇ ਹਾਂ ਔਰ ਡੀਜੀਪੀ ਨੂੰ ਵੀ ਮਿਲ ਕੇ ਇਹਦੇ ਤੇ ਮੁਕੱਦਮਾ ਅਸੀਂ ਜਿਹੜਾ ਦਰਜ ਕਰਾਉਣ ਦੀ ਆਪਾਂ ਨਾ ਕੀ ਆ ਉਹਨਾਂ ਨੂੰ ਸਿਫਾਰਸ਼ ਕਰਾਂਗੇ।
ਅੱਜ ਅਸੀਂ ਮੀਟਿੰਗ ਕੀਤੀ ਹੈ, ਸਾਡੇ ਪੂਰੇ ਪੰਜਾਬ ਤੋਂ ਲੋਕ ਆਏ ਨੇ, ਜਿੰਨੇ ਵੀ ਸਾਡੇ ਮੇਨ ਮੇਨ ਜਥੇਬੰਦੀਆਂ, ਉਹਨਾਂ ਦੇ ਪ੍ਰਧਾਨ ਆਏ ਨੇ ਸਾਰੇ। ਅਸੀਂ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਪੂਰੇ ਪੰਜਾਬ ਦੇ ਅੰਦਰ ਅਸੀਂ ਬਾਈਕਾਟ ਕਰਾਂਗੇ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹਨਾਂ ਦੇ ਹੀ ਇੱਕ ਕੈਂਡੀਡੇਟ ਨੇ, ਜੋ ਕਿ ਉਹਦੇ ਕੈਬਨਿਟ ਮੰਤਰੀ ਵੀ ਹੈ, ਲਾਲਜੀਤ ਭੁੱਲਰ ਨੇ ਸਾਡੇ ਸਮਾਜ ਬਾਰੇ ਬਹੁਤ ਗਲਤ ਬੰਦਾ ਸ਼ਬਦ ਬੋਲੇ ਕਿ ਜਿਹੜੇ ਕਿ ਕਹਿੰਦੇ ਨੇ ਕਿ ਜਦੋਂ ਸਹੁੰ ਚੁੱਕਦੇ ਹੁੰਦੇ ਆ, ਉੱਥੇ ਹੁੰਦਾ ਕਿ ਮੈਂ ਕਿਸੇ ਦੇ ਜਾਤ ਪਾਤ ਤੇ ਮੈਂ ਕਦੇ ਨਹੀਂ ਕਰਾਂਗਾ, ਸਾਰਿਆਂ ਨੂੰ ਮਿਲਾ ਕੇ ਚੱਲਾਂਗਾ, ਪਰ ਉਹਨੇ ਉਸ ਦਾ ਅਮਲ ਨਹੀਂ ਕੀਤਾ। ਉਹਨੇ ਸਾਡੇ ਸਮਾਜ ਦਾ ਜੋ ਬੇਅਦਬੀ ਕੀਤੀ ਹੈ, ਉਸ ਬਾਰੇ ਸਾਡੀ ਮੀਟਿੰਗ ਹੋਈ ਹੈ ਔਰ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਉਹਨੂੰ ਜਾਂ ਤਾਂ ਇੱਥੋਂ ਮੰਤਰੀ ਪਦ ਤੋਂ ਹਲਾਇਆ ਹਰਾ- ਹ- ਹਟਾਇਆ ਜਾਏ ਔਰ ਉਹਦੀ ਸੀਟ ਵੀ ਇੱਥੋਂ ਕੈਂਸਲ ਕੀਤੀ ਜਾਵੇ। ਦੇਖੋ, ਇਸ ਤਰ੍ਹਾਂ ਦਾ ਦੇਖੋ, ਕਮਰੇ 'ਚ ਬਹਿ ਕੇ ਮਾਫੀ ਮੰਗਣਾ ਔਰ ਤੁਸੀਂ ਚਾਹੁੰਦੇ ਹੋ ਕਿ ਹਜ਼ਾਰਾਂ ਦੇ ਵਿੱਚ ਤੁਸੀਂ ਬੇਇੱਜ਼ਤੀ ਕਰੋ, ਉਹ ਮਾਫੀ ਅਸੀਂ ਸਾਨੂੰ ਮਨਜ਼ੂਰ ਨਹੀਂ ਹੈ।
ਜੀ। ਜੀ, ਅਗਲਾ ਕੀ ਜਿਹੜਾ ਹੈ ਉਹ ਸਟੈਪ ਹੋ ਸਕਦਾ ਤੁਹਾਡੇ ਵੱਲੋਂ, ਬਰਾਦਰੀ ਵੱਲੋਂ?
ਸਾਡੇ ਬਰਾਦਰੀ ਵੱਲੋਂ ਇਹੀ ਮੈਂ- ਅਸੀਂ ਮਿਲ ਕੇ ਸਾਰਾ ਸਟੈਪ ਚੱਕਿਆ ਹੈ ਕਿ ਆਉਣ ਵਾਲੇ ਇਲੈ- ਅ, ਦਿਨਾਂ 'ਚ ਜੇ ਪ੍ਰਧਾਨ ਅ, ਭਗਵੰਤ ਸਿੰਘ ਮਾਨ, ਜੋ ਹਮਾਰੇ ਚੀਫ ਮਿਨਿਸਟਰ ਨੇ, ਉਹ ਇਹਨੂੰ ਹਟਾ ਦਿੰਦੇ ਨੇ ਔਰ ਇਹਦਾ ਕੈਂਡੀਡੇਟ ਨੂੰ ਹਟਾ ਦਿੰਦੇ ਨੇ, ਮੰਤਰੀ ਪਦ ਤੋਂ ਹਟਾ ਦਿੰਦੇ ਨੇ, ਫਿਰ ਅਸੀਂ ਬਹਿ ਕੇ ਸੋਚ ਕੇ ਵਿਚਾਰ ਕਰਕੇ ਮੈਂ ਵੀ ਅਸੀਂ ਉਹਨੂੰ ਮਾਫ ਕਰ ਦਈਏ। ਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕਰ ਦੇਣਗੇ ਤੇ ਅਸੀਂ ਮਾਫ ਕਰ ਦਾਂਗੇ। ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਤੇ ਤੇਰਾਂ ਤੇਰਾਂ ਸੀਟਾਂ ਤੇ ਭੁੱਲ ਜਾਏ, ਕੋਈ ਰਾਮਗੜ੍ਹੀਆ, ਕੋਈ ਓ ਬੀ ਸੀ, ਕੋਈ ਸੁਨੈਰ, ਕੋਈ ਆਮ ਆਦਮੀ ਪਾਰਟੀ ਨੂੰ ਟਿਕਟ ਨਹੀਂ ਪਾਏਗਾ, ਵੋਟ ਨਹੀਂ ਪਾਏਗਾ। ਜਿੱਥੇ ਦੂਜੇ ਵੋਟ ਪਾਣੀ ਆ, ਪਾ ਦੇਗਾ।